कल रात भी ਤੁਸੀਂ ਮੇਰੇ ਨਾਲ ਹੀ ਸੀਗੇ ਤੇ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਬਹੁਤ ਸ਼ਾਰਟ ਨੋਟਿਸ ਤੇ ਤੁਸੀਂ ਇਸ ਬਹੁਤ ਗੰਭੀਰ ਮੁੱਦੇ ਨੂੰ ਕਵਰ ਕਰ ਰਹੇ ਇੰਨਾ ਕੁ ਅਸਰ ਹੋ ਗਿਆ ਕੱਲ ਵਾਲਾ ਤੁਸੀਂ ਕਿ ਜਿਹੜੇ ਮਾਈਕ ਨਹੀਂ ਹੈਗਾ ਇੱਥੇ ਪਰ ਇੰਨਾ ਚ ਤਾਂ ਆਵਾਜ਼ ਆਈ ਹੈ। ਹੈ ਨਾ? ਤੁਸੀਂ ਅੱਗੇ ਆ। ਦਰਵਾਜ਼ਾ ਅੱਗੇ। ਇੰਨਾ ਕੁ ਜੋ ਹੁਣ ਚੇਂਜਸ ਹੋਈਆਂ ਨੇ ਮੈਂ ਪਤਾ ਕੀਤਾ ਜੀ। ਜੋ ਮਿਨਿਸਟਰੀ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ। ਕਿ ਉਹ ਜਿਹੜੇ ਜਹਾਜ਼ ਜਿਹੜਾ ਉਹ 10 ਵਜੇ ਆਊਗਾ ਪਿਛਲੀ ਵਾਰ ਉਹਨੂੰ ਦੂਸਰੇ ਟਰਮੀਨਲ ਵਾਲੇ ਪਾਸੇ ਖੜਾ ਕੇ ਉਧਰੋਂ ਹੀ ਸਾਰੇ ਬੰਦਿਆਂ ਨੂੰ ਕਲੀਅਰ ਕਰਕੇ ਬਾਹਰ ਛੱਡਦੇ ਐਸ ਵਾਰ ਉਹ ਟਰਮੀਨਲ ਤੇ ਹੋਵੇ ਤੇ ਉਹਦੇ ਚੋਂ ਜਿੰਨੇ ਪੰਜਾਬੀ ਨੇ ਦਾਟਾ ਕਪਨ 67 ਉਹਨਾਂ ਨੂੰ ਤੇ ਇਹ ਇਮੀਡੀਏਟਲੀ ਬਾਹਰ ਕਿਉਂਕਿ ਉਹ ਉਹਨਾਂ ਦੇ ਮਾਪਿਓ ਵੀ ਆਏ ਹੋਣਗੇ ਜਾਂ ਸਾਡੀਆਂ ਵੀ ਗੱਡੀਆਂ ਤਿਆਰ ਨੇ ਜਿੱਥੇ-ਜਿੱਥੇ ਵੀ ਜਾਣਾ ਉਹਨਾਂ ਨੇ ਛੱਡ ਗਿਆ ਬਾਈ ਰੋਡ ਵਾਲੇ ਜੇ ਹਰਿਆਣਾ ਵਾਲੇ ਨੇ ਕੋਈ ਤਾਂ ਉਹਨਾਂ ਨੂੰ ਵੀ ਬਾਹਰ ਆਫਰ ਅਸੀਂ ਦਿੱਤੀ ਕਿ ਤੁਸੀਂ ਬਾਹਰ ਆ ਕੇ ਇਹ ਤੁਹਾਨੂੰ ਹਰਿਆਣਾ ਵੀ ਛੱਡਿਆ ਬਾਕੀ ਗੋਆ ਗੁਜਰਾਤ ਕੁਝ ਹੋਰ ਥੀਟਾਂ ਦੇ ਉਹਨਾਂ ਨੂੰ ਅੰਦਰ ਹੀ 에어ਪੋਰਟ ਦੇ ਅੰਦਰ ਹੀ ਰਹਿائش ਦਾ ਪ੍ਰਬੰਧ ਹੋ ਗਿਆ ਖਾਣੇ ਦਾ ਪ੍ਰਬੰਧ ਤਾਂ ਸਾਰਿਆਂ ਦਾ ਹੀ ਹੋ ਗਿਆ ਉਹ ਤਾਂ ਸਾਰਿਆਂ ਦਾ ਹੀ ਕਿਉਂਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ 1 ਲੱਖ ਬੰਦਾ ਹਰ ਰੋਜ਼ ਲੰਗਰ ਛਕਦਾ ਦਰਬਾਰ ਸਾਹਿਬ ਤੇ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਇਥੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ ਜਿਹੜਾ ਨਿਸ਼ਾਨ ਸਾਹਿਬ ਦਾ ਜਿਹੜਾ ਝੂਲ ਦੇ ਨਿਸ਼ਾਨ ਰਣਪੰਥ ਮਹਾਰਾਜ ਕੇ ਜਿਹੜਾ ਝੂਲ ਦਾ ਫੈਰਾਉਂਦਾ ਹੋਇਆ ਜਿਹੜਾ ਝੰਡਾ ਹੈ ਨਾ ਉਹ ਅਸਲ ਚ ਇਹ ਸੰਕੇਤ ਦਿੰਦਾ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਨੇ ਬਣਾਇਆ ਸੀ ਨਾ ਕਨਸੈਪਟ वो ये सीगा कि भावे कोई परदेसी है भावे कोई कितने कोई जा रहे हैं कोई घोड़ा गाड़ी पे जाते थे लोग पैदल पैदल भी जाते थे के इसको फॉलो करके आप यहां आ जाइए यहां पे आपको रोटी और रिहायश दोनों मिलेगी इस धरती पे हमारे बच्चे ही आ रहे हैं तो यहां से कोई भूखा नहीं जा सकता हम प्रबंध करेंगे और रहने का प्रबंध भी उनका डीसी साहब हो गया उनका रहने का चार पांच घंटे जितने घंटे भी उन्होंने रहना साढ़े छह बजे उनकी फ्लाइट है वापस दिल्ली के लिए आगे उनकी फिर गोवा के लिए किसकी गुजरात की वो मिनिस्ट्री ऑफ एक्सटर्नल अफेयर ने करवा दी अमृतसर नजदीक पड़ता है इसीलिए जहां रे तो फिर जब हम अमेरिका के लिए फ्लाइट शुरू करने के बारे में बोलते हैं तब भी तो नजदीक पड़ता है ना तो यहाँ से अमेरिका के लिए फ्लाइट शुरू करवा दे बीजेपी वाले आठ दस घंटे का हमारा दिल्ली का रास्ता कम हो जाएगा और फिर ऊपर जहा दिल्ली से दूर पड़ता है फिर तो फिर इधर जाते हैं तो अगर नजदीक पड़ता है तो यहां से अमेरिका के लिए कनेडा के लिए फ्लाइट क्यों नहीं शुरू करवाते ਇਹ ਕੋਈ ਤਰਕ ਹੈ ਕਿ ਅਮਰਸਰ ਨਜ਼ਦੀਕ ਪੜਦਾ ਹੈ ਕਿਾ 트াম্প ਨੇ 35 ਮਿੰਟ ਦਾ ਔਰ ਤੇਲ ਨਹੀਂ ਡਾਲਾ ਉਸਮੇ 35 ਮਿੰਟ ਹੈ ਦਿੱਲੀ ਯਹਾਂ ਸੇ ਇਹ ਤੋਂ ਮਤਲਬ ਚਲੋ ਬੀਜੇਪੀ ਵਾਲੇ ਹਨ ਉਹਨਾਂ ਕਾ ਬੋਲੇ ਦੋ ਕਹਤੇ ਲੇਕਿਨ ਅਮਰਸਰ ਦਾ ਪੀਡੀਆਂ ਦਾ ਸਭ ਤੋਂ ਵੱਡੀ ਪ੍ਰੋਬਲਮ ਸੀ ਕਿ ਪੀਡੀਆਂ ਦੇ ਤੁਸੀ ਬੜੀ ਆਬਜੈਕਸ਼ਨ ਲਾਏਗੀ ਕਿ ਪੀਡੀਆਂ ਤੋਂ ਬੰਦ ਕੇ ਲਿਆ ਰਹੇ ਹੈ ਇਸ ਵਾਰੀ ਕੋਈ ਇਸ ਨੂੰ ਲੈ ਕੇ ਕੋਈ ਦੇਖੋ ਸਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਅਜੇ ਤੱਕ ਆਈ ਨਹੀਂ ਕਿ ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਨੇ ਜਾਂ ਹਾਥਕੜੀਆਂ ਲਾਈਆਂ ਹੋਈਆਂ ਨੇ ਪਰ ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ ਅਸੀਂ ਆਪਣੇ ਜਹਾਜ਼ ਭੇਜ ਦਿੰਨੇ ਆਂ ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨਹੀਂ ਆਪਾਂ ਕਿਉਂ ਉਹਨਾਂ ਦੇ ਸੈਨਿਕ ਜਹਾਜ਼ ਇੱਥੇ ਉਤਰ ਜਾਈਏ ਜੀ ਜੀ ਸਾਹਿਬ ਤੁਹਾਡੀ ਗੱਲ ਹੈ ਜਿਹੜਾ ਪਾੜਾ ਹੈ ਜਿਹੜਾ ਅਸਰ ਹੈ ਇਹਦਾ ਰਿਪੋਰਟ ਬੈਕ ਆਇਆ ਕਿ ਕਿਸੇ ਨੇ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ ਨਹੀਂ ਗੱਲ ਨਿਰੰਤਰ ਜਾ ਰਹੀ ਹੈ ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਇਵਰਟ ਕਰ ਲਓ ਸਰ ਲਾਸਟ ਟਾਈਮ ਹਾਂਜੀ ਇੱਕ ਇਹ ਨਾ ਸਾਨੂੰ ਐ ਸਮਝਦੇ ਨੇ ਪਤਾ ਨਹੀਂ ਸਾਢੇ 17 ਸਾਲ ਦਾ ਸੀ ਜਹਾਜਾ ਚੜਨ ਲੱਗੇ ਸੀ ਠੀਕ ਹੈ ਨਾ ਕੱਲੇ ਕੱਲੇ ਜਹਾਜ ਦਾ ਨਕਸ਼ਾ ਪਤਾ ਮੈਨੂੰ ਵੀ ਆ ਆ ਜਿਹੜਾ 에ਰਬਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ? ਤੇ ਐਥੇ ਫਰਜ ਕਰ ਲਓ ਇੱਥੇ ਧੁੰਦ ਪੈ ਗਈ ਫੇਰ ਕੀ ਕਰੋਗੇ? ਲਾਹੌਰ ਲਾਉਂਗੇ ਉਹਨੂੰ। ਫੇਰ ਵੀ ਤਾਂ ਜੈਪੁਰ ਲਾਉਂਗੇ। ਫੇਰ ਵੀ ਡਾਇਵਰਟ ਕਰੋਗੇ ਚੰਡੀਗੜ੍ਹ ਜਾਂ ਕਿਤੇ ਕਰੋਗੇ? ਕਿਤੇ ਡਾਇਵਰਟ ਕਰਦੇ ਆ ਜਦੋਂ ਧੁੰਦ ਪੈ ਜਾਂਦੀ ਹੈ ਨਾ। ਆਜ ਅਮਰਸਰ ਮੇ ਕੋਈ ਫਲਾਈਟ ਨਹੀਂ ਉਤਰੀ। ਵਾ ਯਹਾਂ ਸੇ ਵਾਪਸ ਦਿੱਲੀ। ਯਹਾਂ ਸੇ ਵਾਪਸ ਉਤਾਰ ਉਤਰਨਾ ਪੜਾ ਜੈਪੁਰ। ਅਹਿਮ ਹੋ ਜਾਂਦਾ ਨਾ। ਫੇਰ ਹੁਣ ਕਿਉਂ ਨਹੀਂ ਹੋ ਸਕਦਾ ਹਜੇ ਵੀ ਹੋ ਸਕਦਾ ਜੇ ਨiyet ਹੋਵੇ ਤਾਂ ਉਹਨੂੰ ਤੂੰ ਦਿੱਲੀ ਉਤਾਰ ਲਓ ਹਿੰਡਨ ਉਤਾਰ ਲਓ ਹਾਂ ਇਨਾਕ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ ਸੇਵਲ 에어ਪੋਰਟ ਤੇ ਖਾਸ ਤੌਰ ਤੇ ਬਾਰਡਰ ਵਾਲੇ 에어ਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ ਉਹ ਵੀ ਅਮਰੀਕਾ ਵਰਗੇ ਕੰਟਰੀ ਦਾ ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ ਤਾਂ ਇਹ ਗਲਤ ਹੈ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ ਚਲੋ ਸਾਡੇ ਤਾਂ ਚੋਾਕ ਨੇ ਜੀ ਮੈਂ ਤਾਂ ਉਹਨਾਂ ਨੂੰ ਸੰਭਲੂਗਾ ਕੋਈ ਨਹੀਂ ਹੈਨਾ ਸਿਸਟਮ ਤੋਂ ਰੁਸ ਕੇ ਗਏ ਆ ਸੰਭਾਲਣ ਵਾਲੇ ਕੋਈ ਨਹੀਂ ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਹੈ ਕਿ ਨਾ ਫਿਰ ਉਹਨਾਂ ਦੇ ਮੁਲਕ ਚੋਂ ਨਾ ਕਿ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ ਆਮ ਘਰਾ ਦੇ ਮੁੰਡੇ ਨੇ ਜੀ ਮੀਡਲ ਕਲਾਸ ਆ ਸਾਰੀ ਗਏ ਹੋਣਗੇ ਪਰ ਕਟੂਕਟ ਇੱਥੇ ਤਾਂ ਇੱਜ਼ਤ ਦੇ ਦਈਏ ਨਾ ਪਰ ਅੰਮ੍ਰਿਤਸਰ ਨੂੰ ਕਿਉਂ ਚੁਣੀ ਜਾਂਦੇ ਤੁਸੀਂ ਪੰਜਾਬ ਨੂੰ ਹੀ ਕਿਉਂ ਚੁਣ ਲਿਓ ਜੇ ਨੇੜੇ ਪੈਂਦਾ ਆਰਪੀ ਸਿੰਘ ਜੀ ਉਧਰੋਂ ਫਿਰ ਅਹਮਦਾਬਾਦ ਵੀ ਨੇੜੇ ਪੈਂਦਾ ਸੀਐਲ ਸਾਹਿਬ ਜਿਹੜੇ ਕੋਰੋਨਾ ਦਾ ਇਸ ਨਹੀਂ ਕਰੋਗੇ ਉਸ ਤੋਂ ਕਰਤੀ ਉਹਨਾਂ ਨੂੰ ਨਿਜੀ ਕਰੋਗੇ ਐਸੀ ਕੰਮ ਕਰਤੀ ਮੈਂ ਕੱਲ੍ਹ ਤਾਂ ਬੈਠਾ ਯੋਗਦਾਨ ਸਾਰੇ ਆ ਰਹੇ ਆ ਤੇ ਜਮਨੀਤ ਮਿੱਟੂ ਵੀ ਆ ਰਹੇ ਨੇ ਮੰਤਰੀਓਂ ਤੋਂ ਆਜੇ ਐਸੀ ਹੀ ਅੱਗੇ ਆਣੇਗੇ ਰੇਲ ਮੰਤਰੀ ਹਵਾਈ ਜਾ ਜਾ ਕੇ ਮੇਜ ਰੇਲ ਉਹਨਾਂ ਕੋਲ ਮੈਂ ਕਰ ਰੇਲ ਦਾ ਵੀ ਛੋਟਾ ਰਾਜ ਮੰਤਰੀ ਕੋਈ ਉਹ ਕੋ ਨੂੰ ਕੋਈ ਫਾਟਕ ਫੂਟ ਕੋਈ ਪੜਪੜ ਬਣਾਉਣਾ ਉਹ ਬਣਾ ਲੈਣੇ ਹਜੇ ਕਮਾਂ ਚ ਕੰਦ ਕਿੱਥੇ ਫਿਰਦੇ ਹੋ ਸਰ ਸਾਹਿਬ ਤੇਰੀ ਰਿਪੋਰਟ ਨਹੀਂ ਉਹਨੂੰ ਕਿਹਾ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਓਪਰਚੁਨਿਟੀ ਦੇਗੀ ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ ਕਿਹੜੇ ਕਿਹੜੇ ਘੰਟਾ ਨੇ ਉਹਨਾਂ ਨੂੰ ਚਾਂਸੇ ਚ ਲਿਆ ਜਾਂ ਕਿੰਨੇ ਪੈਸੇ ਲਏ ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰਨਗੇ ਇੱਕ ਦੋ ਦੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ ਇੱਕ ਮਿੰਟ ਇੱਕ ਮਿੰਟ ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਵਾਂਗੇ ਜੇ ਕੋਈ ਕੰਪੀਟੀਸ਼ਨ ਦਾ ਇਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਤਾਂ ਨੌਕਰੀ ਵੀ ਦੇ ਦਾਂਗੇ ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆ ਕੰਮ ਸਿੱਖ ਕੇ ਆਇਆ ਮੈਂ ਉੱਥੇ ਰੈਸਟੋਰੈਂਟ 'ਚ ਕੰਮ ਕਰਦਾ ਸੀ ਮੈਂ ਰੈਸਟੋਰੈਂਟ ਖੋਲਣਾ ਚਾਹਣਾ ਖੋਲ ਅਸੀਂ ਆਪਰਚੂਨਿਟੀ ਦੇ ਦਾਂਗੇ हरियाणा करनाल एक पार्टी हम कह करा गे पच्ची साले अमृतसर ਮੱਥਾ ਲਾ ਲਿਆ 25 ਬੱਦੇ ਨਹੀਂ ਰਹਿਿਆ ਜਿਹਦੇ ਕੋਲ ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਪਵੇ ਨਾ ਪੰਜ ਮੈਂਬਰੀ ਬਣਾ ਦੇ ਕੋਈ 11 ਹੈ ਹੀ ਨਹੀਂ ਉਹਨਾਂ ਕੋਲ ਸੋ ਇਹ ਧਰਤੀ ਨਾਲ ਮੱਥਾ ਜੇ ਕੋ ਲਾਊਗਾ ਫਿਰ ਮਿਲ ਜਾਂਦੀਆਂ ਵੱਡੇ ਵੱਡੇ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋਂ ਨਿਸ਼ਾਨ ਮਿਟ ਜਾਂਦੇ ਮੈਂ ਤੈਨੂੰ ਕਹਿਣਾ ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਕਸ਼ਨ ਸੈਂਟਰ ਨਾ ਬਣਾਓ ਜਾ ਰਿਪੋਰਟ ਡਿਪੋਰਟ ਸੈਂਟਰ ਨਾ ਬਣਾਓ ਵੇ ਇਥੇ ਆਉਂਦੇ ਆ ਤੇ ਅੰਮ੍ਰਿਤਸਰ ਸਾਹਿਬ ਜੋ ਹੈ ਉਹਨੂੰ ਦਰਗਿਆਨਾ ਮੰਦਰ ਦਰਬਾਹਰ ਦਰਬਾਰ ਸਾਹਿਬ ਆਪਣਾ ਰਾਮ ਤੀਰਥ ਜਲਿਆਂਵਾਲਾ ਬਾਗ ਹੈ ਨਾ ਆਜ਼ਾਦੀ ਦਾ ਮਿਊਜ਼ੀਅਮ ਗੋਵਿੰਦਗੜ੍ਹ ਫੋਰਟ ਵਾਸਤੇ ਜਾਇਆ ਜਾਂਦਾ ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਇਆ ਜਾਂਦਾ ਤੇ ਤੁਸੀਂ ਆਹ ਕਿਹੜੇ ਕੰਮਾਂ ਵਾਸਤੇ ਸਾਡੇ ਸਾਨੂੰ ਮਸ਼ਹੂਰ ਕਰ ਰਹੇ ਆ ਮੈਂ ਇਹੀ ਇਤਰਾਜ਼ ਕਰ ਕਰ ਰਹੇ ਆ ਸੈਂਟਰ ਕੋਲ ਇਹ ਤਾਂ ਅੱਡੇ ਕੋਲੇ ਹੋਰ 에어ਪੋਰਟ ਹੈਗੇ ਨੇ 에어 베이스 ਹੈਗੇ ਨੇ ਬਹੁਤ ਬਹੁਤ 에어 베이스 ਨੇ ਉੱਥੇ ਲਾ ਲੋ ਪਰ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਬੈਟਿਕਨ ਸਿਟੀ ਚ ਉਤਰ ਦੇ ਦੇਣਗੇ ਉਹ ਜੇ ਕੋਈ ਉੱਥੋਂ ਦੇ ਕੋਈ ਹੋਏ ਇਲੈਗਲ ਆ ਤਾਂ ਬੈਟਿਕਨ ਸਿਟੀ ਚ ਉਤਰ ਦੇ ਦੇਣਗੇ ਜਾਂ ਦੇ ਦੋ ਜੀ ਆ ਦੇ ਫੀਆਪਰ ਤੋਂ ਲਿਆ ਹੈ ਉਹ ਤਵਾਂ ਲੱਗਦਾ ਕਿ ਇਹਨਾਂ ਨੂੰ ਵੀ ਹਲਚਲ ਕਰਨੀ ਚਾਹੀਦੀ ਸੀ ਕਿ ਇਹ ਸਰਕਾਰ ਤੋਂ ਉਹਨਾਂ ਦਾ ਬਦਲਦਾ ਕਿ ਇਹ ਸਪੀਡ ਦਾ ਸਿਮ ਇੱਥੇ ਆ ਕੇ ਲਗਾਤਾਰ ਇਸ ਮੈਟਰ ਨੂੰ ਦੇਖ ਰਿਹਾ ਹੈ ਨਹੀਂ ਕਰਨਗੇ ਹਲਚਲ ਤਾਂ ਫਿਰ ਨਾ ਕਰਨ ਕੋਈ ਪ੍ਰੋਬਲਮ ਨਹੀਂ ਮੈਂ ਕੋਈ ਉਹਨਾਂ ਤੋਂ ਕੋਈ ਭੀਖ ਥੋੜੀ ਮੰਗ ਰਿਹਾ ਠੀਕ ਹੈ ਨਾ ਸਾਡੇ ਤਾਂ ਸਾਰੀ ਦੁਨੀਆ ਚ ਪੰਜਾਬੀ ਰਹਿੰਦੇ ਨੇ ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਹੈ ਬਲਕਿ ਫਿਜੀ ਤੋਂ ਹੋ ਜਾਂਦੀ ਹੈ ਉਹ ਵੈਸਟ ਕੋਸਟ ਤੱਕ ਪੰਜਾਬੀ ਨੇ ਔਰ ਕਾਮਯਾਬ ਪੰਜਾਬੀ ਨੇ ਕੋਈ ਭੀਖ ਨਹੀਂ ਮੰਗਦਾ ਉੱਥੇ ਕੋਈ ਪੰਜਾਬੀ ਕਦੇ ਭੀਖ ਮੰਗਦਾ ਨਹੀਂ ਦੇਖਿਆ ਹੁਣ ਤੁਸੀਂ ਕਾਮਯਾਬ ਨੇ ਉਹਨਾਂ ਦੇ ਅੰਦਰ 2 200 3 300 ਗੋਰੇ ਕੰਮ ਕਰਦੇ ਐ ਇੱਥੋਂ ਪਤਾ ਨਹੀਂ 20 20 ਰੁਪਏ ਲੈ ਕੇ ਗਏ ਸੀ ਕੀ ਕਰਕੇ ਗਏ ਸੀ ਕਿਵੇਂ ਗਏ ਸੀ ਹਲਾਕਾ ਚ ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ ਪੰਜਾਬੀਆਂ ਨੂੰ ਬਦਨਾਮ ਨਾ ਕਰੋ ਜਾਂ ਫਿਰ ਪੰਜਾਬੀਆਂ ਤੇ ਇਹ ਗੁੱਸਾ ਨਾ ਕੱਢੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ ਠੀਕ ਹੈ ਡੈਮੋਕ੍ਰੇਸੀ ਹੈ ਉਹ ਚੰਗੀਆਂ ਨੀਤੀਆਂ ਚੰਗਾ ਆ ਆ ਕੰਮ ਜਿੱਤਣ ਲੜੇ ਜਿਹੜੇ ਕਰ ਰਹੇ ਆ 2027 ਚ ਕਿਹੜੇ ਮੂੰਹ ਨਾ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ ਹਰ ਪਿੰਡ ਤੇ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆਏ ਕਿ ਔਰ ਉਸੇ ਟਾਈਮ ਤੇ 트ੰਪ ਤੇ ਮੋਦੀ ਦੀ ਜੱਫੀ ਪੈ ਰਹੀ ਹੈ ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ ਹੈ ਗਿਫਟ ਲੈ ਕੇ ਆ ਰਹੇ ਨੇ ਸਾਡੇ ਔਰ ਪਹਿਲਾਂ ਸਾਡਾ ਸੀ ਇੱਕ ਆਪਣਾ ਕੈਪਟਨ ਸਾਹਿਬ ਉਹ ਪਾਕਿਸਤਾਨ ਗਏ ਸੀ ਉਹ ਕੋੜੇ ਲੈ ਆਏ ਉਦੋਂ ਪਹਿਲਾਂ ਬਾਲ ਸਾਹਿਬ ਗਏ ਸੀ ਉਹ ਭੇਡੂ ਲੈ ਆਏ ਹੈਨਾ ਉਹਨਾਂ ਦੇ ਘਰੇ ਹੋਣਗੇ ਹੁਣ ਉਹ ਠੀਕ ਹੈ ਨਾ ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆਪ ਪਾਕਿਸਤਾਨ ਦੀਆਂ ਜੀੜਾਂ ਚ ਵੀ ਬਹੁਤ ਬੈਠੇ ਨੇ ਕੁਝ ਜੰਗੀ ਕੈਦੀ ਨੇ ਪੁਰਾਣੇ ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲੇ ਤੇ ਬਾਅਦ ਚ ਪਤਾ ਲੱਗਿਆ ਉਹ ਜਿਉਂਦਾ ਹੈ ਬੰਦਾ ਮੇਰੇ ਕੋਲ ਦੋ ਦਿਨ ਕੇਸ ਐਮਟੀਬੀ ਕੋ ਅਥਾਰਟੀ ਆਈ ਸੀਗੇ ਵੀ ਉਹ ਤਾਂ ਜਿਉਂਦਾ ਹੈ ਜੀ ਉੱਥੇ ਉਹ ਕੋਈ ਉੱਥੋਂ ਆਇਆ ਛੁੱਟ ਕੇ ਜਿਹੜਾ ਕਈ ਵਾਰੀ 26 ਜਨਵਰੀ ਜਾਂ ਕਿਤੇ 15 ਆਪਾਂ ਛੱਡ ਤੇ 15 ਉਹਨਾਂ ਨੇ ਛੱਡ ਕੇ ਉੱਚ ਆ ਜਾਂਦੇ ਨੇ ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਚੋਂਦਾ ਇੱਥੇ ਬੁੱਤ ਲਾਈ ਬੈਠੇ ਜੀ ਮਾਨਸਾ ਕੋਲੇ ਪਿੰਡ ਆ ਜੀ ਉਹ ਮੇਰੇ ਕੋਲੇ ਆਏ ਜੀ ਅਸੀਂ ਤਾਂ ਬੁੱਤ ਲਾਈ ਬੈਠਿਆ ਉਹ ਕਹਿੰਦੀ ਉਹਨਾਂ ਬੁੱਤਵਾਲ ਦੇਖਾਂ ਜਾਂ ਕਿੱਧਰ ਦੇਖਾਂ ਮੈਂ ਕੋਈ ਕੱਲ ਹੀ ਨਹੀਂ ਕਰ ਰਿਹਾ ਕੋਈ ਗੌਰ ਹੀ ਨਹੀਂ ਕਰ ਰਿਹਾ ਕਿਹੜੀ ਵਿਦੇਸ਼ ਨੀਤੀ ਇਹਨਾਂ ਦੀ ਸੋਹ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਿੰਦਾ ਸੀ ਅਸੈਪਟ ਕਰਾਂਗੇ ਆਪਣੇ ਬੰਦੇ ਅਮਰੀਕਾ ਜੀ ਕੋਈ ਭੇਜੂਗਾ ਪਰ ਐਸੈਪਟ ਤਾਂ ਤੁਸੀਂ ਰਿਸਪੈਕਟਫੁਲ ਵੇ ਨਾਲ ਕਰ ਲੋ ਕਿ ਜਹਾਜ਼ ਆਪਣਾ ਭੇਜ ਦੋ ਤੁਸੀਂ 에어 ਇੰਡੀਆ ਦਾ ਭੇਜ ਦੋ ਪਰ ਕੇ ਆ ਜੇ ਚਲੇ ਕੋਈ ਗੱਲ ਨਹੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹੀ ਹੈ ਉਹਨਾਂ ਦੇ ਤੁਸੀਂ ਕੰਮ ਕਰ ਰਹੇ ਸੀ ਕਮਿਊਨੀਕੇਸ਼ਨ ਲੈਵਲ ਆਪ ਨੂੰ ਬੈਸਟ دیا ਗਿਆ ਹੈ ਜੋ ਆਪ ਪੂਰਾ মিডিਆ ਨੂੰ ਵੀ ਬਤਾਣੇ ਹੈ ਪ੍ਰੋਟੈਸਟ ਕਰ ਰਹੇ ਹੈ ਕੋਈ ਅਫੀਸ਼ੀਅਲ ਲੈਵਲ ਉਪਰ ਕਰਤੇ ਨਹੀਂ ਉਹ ਕਹਿੰਦੇ ਆ ਮਾਰਾ ਹੈ ਪਰ ਇੱਥੇ ਤੱਕ ਤਾਂ ਸਾਡਾ ਇਦੂ ਗਾਹ ਕਹਿੰਦੇ ਸਾਡਾ ਨਾ ਮਿਲੂ ਨਹੀਂ ਉਹ ਕਹਿੰਦੇ ਹੁਣ ਕਿ ਅਸੀਂ ਉਹਨਾਂ ਨੂੰ ਤਾਂ ਜਿਹੜੇ ਪਾਈ ਰੋਡ ਵਾਲੇ ਨੇ ਉਹਨਾਂ ਨੂੰ ਤਾਂ ਬਾਹਰ ਕੱਢ ਲੈ ਉਹਦਾ ਅਸੀਂ ਗੱਡੀਆਂ ਮੰਗਾ ਲਈਆਂ ਹੁਣ ਇਹ ਕਿੰਨੇ ਵਜੇ ਕਲੀਅਰ ਹੁੰਦੇ ਨੇ ਉਹ ਉਸ ਵੇਲੇ ਸੁਖਾਸਨ ਚੁੰਦੇ ਨੇ ਗੁਰੂ ਮਹਾਰਾਜ 2 ਵਜੇ 3 ਵਜੇ ਹਾਂ ਜੇ ਉਹ ਮੱਥਾ ਟੇਕਣਾ ਚਾਹਣਗੇ ਸਾਡਾ ਰਹਿ ਰਿਹਾ ਇਸ ਤਰੀਕਾ ਕਿ ਸਵੇਰੇ ਬਾਕੀ ਜਿਹੜੇ ਉਹਨਾਂ ਸਵੇਰੇ 6:30 ਵਜੇ ਫਲਾਈਟ ਹੈ ਉਹ ਉਧਰ ਹੀ ਰੱਖ ਲੈਣਗੇ ਉਹਨਾਂ ਨੂੰ ਬਾਕੀ ਜਿਹੜੇ ਨੇ ਉਹ ਜਿਹੜੇ ਗੁਰੂ ਮਾਰਾਹਬ ਸਾਹਿਬ ਦੇ ਮੱਥਾ ਟੇਕਣਾ ਚਾਹਣਗੇ ਅਸੀਂ ਸਰ ਲਾਸਟ ਫੈਂਸਟ ਗਈ ਹੈ ਅਗਲੀ ਸਾਈਆਂ ਅਸੀਂ ਪਰ ਉਹਨਾਂ ਉਹਨਾਂ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਪੁਸਤੂ ਵੀ ਵਾਪਸ ਕਰ ਦਿੱਤਾ ਤੇ ਮੇਰੇ ਕੋਲ ਨਹੀਂ ਦਿੱਤੀ ਸੀ ਉਹਨਾਂ ਚੇਸ ਤੇ ਹੁਣ ਕੋਈ ਪ੍ਰੋਬਲਮ ਨਹੀਂ ਹੈ ਅਸੀਂ ਰਿਕਾਰਡ ਦੇਖ ਲਿਆ ਸਾਰਿਆਂ ਦਾ ਸਾਰੇ ਠੀਕ ਹਾਂ ਸਾਹਿਬ ਇੱਕ ਰਿਕਵੈਸਟ ਕੀ ਹੈ ਜੋ ਵੀ ਅਫੀਸ਼ੀਅਲ ਡਾਟਾ ਹੈ ਰਿਲੀਜ਼ ਹੈ ਉਹ ਆਪਣੇ ਜੱਤੀ ਕਮਿਸ਼ਨਰ ਜਾਂ ਕਿਸੇ ਨੂੰ ਕਹੋ ਕਿ ਕਰਨਾ ਪਿਛਲੀ ਇਸ ਤਰ੍ਹਾਂ ਦਾ ਮਤਲਬ ਕੀ ਜਿਹੜਾ ਵੀ ਡਾਟਾ ਜਿਹੜੇ ਲੋਕ ਆ ਰਹੇ ਨੇ ਕਿੰਨੇ ਵਿੱਚ ਕੁਝ ਆਫੀਸ਼ੀਅਲ ਡਾਟਾ ਦੇਖੋ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਸਾਨੂੰ ਸਾਡੇ ਕੋਲ ਥੋੜਾ ਜਿਹਾ ਡਾਟਾ ਆਇਆ ਹੁਣ ਜੋ ਵੀ ਤੁਸੀਂ ਕਰਨਾ ਹੈ ਨਾ ਕਿੱਥੋਂ ਕਿੱਥੋਂ ਦੇਣੇ ਦੇ ਦਾਂਗੇ ਉਹ ਤੁਹਾਨੂੰ ਦੇ ਉਹ ਤਾਂ ਉਹ ਕਹਿੰਦਾ ਵਾਲ ਕਟਾਉਣ ਗਿਆ ਬੰਦਾ ਕਹਿੰਦਾ ਵਾਲ ਕਿ ਡਿੱਗਦੇ ਨੇ ਉਹ ਕਹਿੰਦਾ 5 ਮਿੰਟ ਠਹਿਰ ਜਾ ਥੱਲੇ ਆਉਣ ਵਾਲੇ ਨੇ ਠੀਕ ਹੈ ਨਾ ਨਹੀਂ ਤਾਂ ਕੱਲ ਨੂੰ ਪਤਾ ਲੱਗ ਜੂਗਾ ਤੁਹਾਨੂੰ ਅਸੀਂ ਅੱਜ ਦੇ ਦਾਂਗੇ ਤੁਹਾਨੂੰ ਜੋ ਸਾਡੇ ਕੋਲੇ ਆ ਗਿਆ ਸੀ ਦੇ ਦਾਂਗੇ ਇਹ ਕਿਹੜਾ ਕੋਈ ਲਕੋਣ ਵਾਲੀ ਚੀਜ਼ ਹੈ ਕੋਈ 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 ਗਲਤ ਬੰਦੇ ਆ ਰਹੇ ਨੇ ਜਿਨ੍ਹਾਂ ਅਸੀਂ ਉਹਨਾਂ ਨੂੰ ਬੇ ਅਣ ਦਸੀ ਥਾਂ ਤੇ ਲੈ ਜਾਵਾਂਗੇ ਉਹਨਾਂ ਦਾ ਘਰੇ ਛੱਡ ਕੇ ਆਵਾਂ ਕੱਲ ਨੂੰ ਘਰੇ ਚੱਲ ਜੇ ਉਹਨਾਂ ਦੇ ਇੰਟਰਵਿਊ ਕਰਦੇ ਨੇ 10 ਦਿਨਾਂ ਤੋਂ ਕਿਤੇ ਟੇਬਲ ਏਜੰਟਸ ਤੇ ਕਾਰਵਾਈ ਹੋ ਰਹੀ ਹੈ ਪੰਜਾਬ ਸਰਕਾਰ ਦਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਿ ਜਿਹੜੇ ਜਿਹੜੇ ਦੱਸੀ ਜਾਂਦੇ ਆ ਕਿ ਹੁਣ ਇਹਨਾਂ ਤੋਂ ਵੀ ਪੁੱਛਾਂਗੇ ਤੁਹਾਨੂੰ ਕਿਹੜੇ ਏਜੰਟ ਨੇ ਕੀ ਕਿਹਾ ਸੀ ਕਿੰਨੇ ਪੈਸੇ ਲਏ ਸੀ ਮੈਂ ਕੋਈ ਇਸ ਤਰ੍ਹਾਂ ਜੀ ਡਾਟ ਨਹੀਂ ਹਜੇ ਤੱਕ ਕਿਰਾ ਕਰ ਲੈਣਾ ਠੀਕ ਹੈ ਨਾ ਉਹ ਤਾਂ ਸਾਰਾ ਕੋਈ ਪੁੱਛ ਲੈਣਗੇ ਨਾ ਕਿ ਕਿੱਥੋਂ ਹੋਇਆ ਕਈ ਕਈ ਇਹ ਜੇ ਵੀ ਨਹੀਂ ਜਿਹੜੇ ਮੁੰਬਈ ਦੇ ਟਰੈਵਲ ਏਜੰਟਾਂ ਤੋਂ ਗਏ ਨੇ ਮੁੰਬਈ ਦੇ ਟਰੈਵਲ ਏਜੰਟ ਜੀ 10 ਐਫ ਆਈ ਆਰ ਦੱਦ ਦਿੱਤੀ ਆਪਾਂ 10 ਐਫ ਆਈ ਆਰ ਦੱਦ ਦਿੱਤੀ 10 ਐਫ ਆਈ ਆਰ ਹੋ ਗਿਆ ਹਾਂ 10 ਸੱਤ ਜੀ ਜੀ ਵੀ ਉਹਨਾਂ 'ਤੇ ਰੋਪ ਲਗਾ ਲਈਏ ਕਿ ਜਾ ਤੱਕ ਟਰੈਵਲ ਏਜੰਟ ਹੀ ਪੰਜਾਬ ਦੇਗਾ ਉਹ ਜੀ ਪੰਜਾਬ ਤੇ ਤਾਂ ਜੋ ਮਰਜ਼ੀ ਲਈ ਜਾ ਰੋਕੋ ਉਹ ਉਹ ਜੋ ਮਰਜ਼ੀ ਕਰ ਲੈਣ ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਬੇਬੇ ਜੇ ਨੰਬਰਦਾਰ ਮਰ ਗਿਆ ਕੌਣ ਬਣੂਗਾ ਫਿਰ ਉਹ ਕਹਿੰਦਾ ਕਹਿੰਦੀ ਵੀ ਬੇਟਾ ਉਹਦਾ ਮੁੰਡਾ ਬਣ ਜੂ ਕਹਿੰਦਾ ਜੇ ਉਹਦਾ ਮੁੰਡਾ ਮਰ ਗਿਆ ਕਹਿੰਦਾ ਫਿਰ ਛੋਟਾ ਮੁੰਡਾ ਬਣ ਜੂ ਕਹਿੰਦੀ ਛੋਟਾ ਮਰ ਗਿਆ ਉਹ ਕਹਿੰਦੀ ਭਾਵੇਂ ਸਾਰਾ ਪਿੰਡ ਬਰਦੇ ਪੁੱਤ ਪਰ ਤੂੰ ਨੰਬਰਦਾਰ ਨਹੀਂ ਬਣਦਾ ਭਾਜੀਪੀ ਨੂੰ ਮੈਂ ਕਿਹੜਾ ਚਾਹਾਂ ਨਾ ਜੋ ਮਰਜ਼ੀ ਇਲਜ਼ਾਮ ਲਾ ਲਓ ਜੋ ਮਰਜ਼ੀ ਕਰ ਲਓ ਤੁਸੀਂ ਪੰਜਾਬ ਚ ਨਹੀਂ ਆ ਸਕਦੇ